ਕੱਲ੍ਹ ਦੇਖੀਆਂ, ਹਨਾ, ਕਿ ਜਦੋਂ ਅਸੀਂ ਧਰਮੀ ਦੀਆਂ ਬਲੈਸਿੰਗਸ ਦੇਖੀਆਂ ਤੇ ਸਾਨੂੰ ਮਜ਼ਾ ਆ ਗਿਆ ਧਰਮੀ ਦੀਆਂ ਬਲੈਸਿੰਗਸ ਦੇਖ ਕੇ ਕਿ ਵਾਹ ਬਈ ਵਾਹ, ਪਰਮੇਸ਼ਵਰ ਨੇ ਇੰਨਾ ਕੁਛ ਧਰਮੀਆਂ ਦੇ ਲਈ ਰੱਖਿਆ ਆ, ਤਾਂ ਅਸੀਂ ਜ਼ਰੂਰ ਧਰਮੀ ਬਣਨਾ ਹੈ ਔਰ ਧਰਮੀ ਬਣਨ ਦੀ ਕੋਸ਼ਿਸ਼ ਕਰਨੀ ਹੈ। ਅਸੀਂ ਮਨ ਬਣਾਵਾਂਗੇ ਕਿ ਅਸੀਂ ਧਰਮੀ ਬਣੀਏ। ਸੋ ਅੱਜ ਅਸੀਂ ਦੇਖਣਾ ਹੈ ਕਿ ਕੁਧਰਮ ਦੇ ਪ੍ਰੇਮੀ ਆ ਜਿਹੜੇ ਜਿਹੜੇ ਲੋਕੀ ਪਰਮੇਸ਼ਵਰ ਦੇ ਨਾਲ ਪ੍ਰੇਮ ਨਹੀਂ ਕਰਦੇ, ਪਰਮੇਸ਼ਵਰ ਦੇ ਪਸੰਦ ਦੇ ਜਿਹੜੇ ਕੰਮ ਆ ਉਹਨਾਂ ਨਾਲ ਪ੍ਰੇਮ ਨਹੀਂ ਕਰਦੇ, ਤਾਂ ਉਹਨਾਂ ਦੇ ਲਈ ਪਰਮੇਸ਼ਵਰ ਦੀ ਕੀ ਇੱਛਾ ਹੈ, ਪ੍ਰਭੂ ਉਹਨਾਂ ਬਾਰੇ ਕੀ ਸੋਚਦੇ ਆ। ਕਿਉਂਕਿ ਅਗਰ ਸਾਡੇ ਵਿੱਚੋਂ ਕੋਈ ਇਹੋ ਜਿਹਾ ਆ ਜਿਹੜਾ ਪਰਮੇਸ਼ਵਰ ਨਾਲ ਪ੍ਰੇਮ ਨਹੀਂ ਕਰਦਾ, ਤੇ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਪ੍ਰੇਮ ਕਰਨ ਵਾਲੇ ਦੇ ਨਾਲ ਕੀ ਹੋਣਾ ਹੈ, ਉਹ ਤੇ ਅਸੀਂ ਕੱਲ੍ਹ ਸਿੱਖ ਲਿਆ, ਤੇ ਜਿਹੜੇ ਪ੍ਰੇਮ ਨਹੀਂ ਕਰਦੇ ਉਹਨਾਂ ਦੇ ਨਾਲ ਕੀ ਹੋਣਾ, ਉਹ ਵੀ ਰਿਜ਼ਲਟ ਜਿਹੜਾ ਹੈ ਨਾ ਉਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਆਜੋ ਆਪਾਂ ਹੁਣ ਜਿਹੜਾ ਆ ਉਹ ਵਚਨ ਨੂੰ ਦੇਖਾਂਗੇ। ਹੁਣ ਸਭ ਨੇ ਪ੍ਰੇਅਰ ਰਿਕੁਐਸਟ ਲਿਖਣੀਆਂ ਬੰਦ ਕਰ ਦਿਓ, ਕਿਉਂਕਿ ਜਦੋਂ ਅਸੀਂ ਮੈਸੇਜ ਟਾਈਪ ਕਰਦੇ ਰਹਿੰਦੇ ਹਾਂ ਤਾਂ ਕੀ ਹੁੰਦਾ, ਸਾਡਾ ਸਾਰਾ ਧਿਆਨ ਜਿਹੜਾ ਹੈ ਨਾ ਉਹ ਟਾਈਪਿੰਗ ਵੱਲ ਹੁੰਦਾ ਆ ਤੇ ਅਸੀਂ ਵਚਨ ਨੂੰ ਸਕਿਪ ਕਰ ਦਿੰਦੇ ਹਾਂ। ਪਰ ਕਦੀ ਵਾਸਤੇ ਵੀ ਵਚਨ ਨੂੰ ਸਕਿਪ ਨਹੀਂ ਕਰਨਾ ਚਾਹੀਦਾ, ਕਿਉਂਕਿ ਵਚਨ ਸਾਡੇ ਆਤਮਾ ਦੀ ਰੋਟੀ ਆ, ਜੀਵਨ ਦੀ ਰੋਟੀ ਆ। ਵਚਨ ਦੇ ਵਿੱਚ ਸਾਡੀ ਹੀਲਿੰਗ ਆ, ਵਚਨ ਦੇ ਵਿੱਚ ਸਾਡੀ ਡਿਲੀਵਰੈਂਸ ਆ। ਤਾਂ ਮੈਂ ਤੁਹਾਨੂੰ ਜ਼ਰੂਰ ਫੋਰਸਫੁਲੀ ਇਹ ਗੱਲ ਕਹੂੰਗੀ ਕਿ ਡਿਊਰਿੰਗ ਵਰਡ ਆਫ ਗੋਡ ਤੁਸੀਂ ਕੋਈ ਮੈਸੇਜ ਜਿਹੜਾ ਆ ਉਹ ਟਾਈਪ ਨਾ ਕਰਿਆ ਕਰੋ। ਸਗੋਂ ਮੈਂ ਤੁਹਾਨੂੰ ਇਹ ਵੀ ਕਹੂੰਗੀ ਕਿ ਜਦ ਵਚਨ ਸ਼ੁਰੂ ਹੋ ਜਵੇ, ਜਦੋਂ ਗੱਲਬਾਤ ਦਾ ਸੈਸ਼ਨ ਜਿਹੜਾ ਆ ਉਹ ਸ਼ੁਰੂ ਹੋ ਜਵੇ, ਤਾਂ ਤੁਸੀਂ ਆਪਣੇ ਜਿਹੜੇ ਮੈਸੇਜ ਆ ਨਾ ਉਹਨਾਂ ਨੂੰ ਹਾਈਡ ਕਰ ਦਿਆ ਕਰੋ, ਕਿਉਂਕਿ ਕਈ ਵਾਰੀ ਬੜੇ ਸੈਰ ਸਪਾਟਾ ਕਰਨ ਵਾਲੇ ਜਿਹੜੇ ਆ ਉਹ ਆ ਜਾਂਦੇ ਆ ਤੇ ਉਹ ਫਿਰ ਆਣ ਕੇ ਡਿਸਟਰਬ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਤੁਹਾਡਾ ਧਿਆਨ ਜਿਹੜਾ ਆ ਉਹ ਫਿਰ ਉਹਨਾਂ ਵੱਲ ਨੂੰ ਚਲਿਆ ਜਾਂਦਾ ਆ। ਤਾਂ ਬੈਟਰ ਆ ਕਿ ਆਪਾਂ ਸਾਰਿਆਂ ਨੇ ਜਿਹੜੇ ਕਮੈਂਟਸ ਆ ਉਹ ਹਾਈਡ ਕਰ ਦੇਣੇ ਆ। ਮੈਨੂੰ ਬੰਦ ਕਰਨ ਦੀ ਕਦੀ ਆਪਸ਼ਨ ਨਹੀਂ ਲੱਭੀ ਅਜੇ ਤੱਕ, ਜੇ ਲੱਭਦੀ ਹੁੰਦੀ ਤੇ ਮੈਂ ਫਿਰ ਇੱਦਾਂ ਦਾ ਸਿਸਟਮ ਕਰ ਦਿਆ ਕਰਨਾ ਕਿ ਸਾਰਿਆਂ ਦੇ ਮੈਸੇਜ ਬੰਦ ਹੋ ਜਾਣ। ਤਾਂ ਐਨੀਵੇਜ਼ ਕੋਈ ਗੱਲ ਨਹੀਂ, ਆਪਾਂ ਆਪਣੇ ਆਪਣੇ ਕਰ ਸਕਦੇ ਹਾਂ ਮੈਸੇਜ ਬੰਦ। ਤੇ ਮੈਂ ਤੁਹਾਨੂੰ ਜ਼ਰੂਰ ਇਹ ਕਹਾਂਗੀ ਕਿ ਪਲੀਜ਼ ਤੁਸੀਂ ਮੈਸੇਜ ਟਾਈਪ ਨਹੀਂ ਕਰਨੇ ਜਿੰਨੀ ਦੇਰ ਤੱਕ ਇਹ ਵਾਲੇ ਵਚਨ ਦਾ ਸੈਸ਼ਨ ਜਿਹੜਾ ਆ ਉਹ ਓਵਰ ਨਹੀਂ ਹੋ ਜਾਂਦਾ। ਤਾਂ ਅੱਜ ਕੁਧਰਮ ਦੇ ਪ੍ਰੇਮੀਆਂ ਲਈ ਪਰਮੇਸ਼ਵਰ ਦੀ ਇੱਛਾ ਕੀ, ਆਜੋ ਆਪਾਂ ਦੇਖੀਏ ਰੋਮੀਆਂ ਦੀ ਕਿਤਾਬ, book of Romans chapter number one, ਰੋਮੀਆਂ ਦੀ ਕਿਤਾਬ ਉਹਦਾ ਪਹਿਲਾ ਹੀ ਅਧਿਆਇ ਜਿਹੜਾ ਆ ਅਸੀਂ ਦੇਖਾਂਗੇ, ਉਹਦੀ ਇੱਕੀ ਤੋਂ ਬੱਤੀ ਨੰਬਰ ਆਇਤ ਜਿਹੜੀ ਆ ਉਹਦੇ ਵਿੱਚ ਅਸੀਂ ਦੇਖਣਾ ਆ, ਟਵੰਟੀ ਫਸਟ ਟੂ ਥਰਟੀ ਟੂ ਤੱਕ ਅਸੀਂ ਦੇਖਣਾ ਆ। ਤਾਂ ਅਸੀਂ ਇੱਥੇ ਦੇਖਦੇ ਹਾਂ, ਭਾਵੇਂ ਉਹਨਾਂ ਨੇ ਪਰਮੇਸ਼ਵਰ ਨੂੰ ਜਾਣ ਲਿਆ, ਪਰ ਤਾਂ ਵੀ ਪਰਮੇਸ਼ਵਰ ਦੇ ਯੋਗ ਵਡਿਆਈ ਨਾ ਕੀਤੀ, ਨਾ ਉਹਦਾ ਧੰਨਵਾਦ ਕੀਤਾ, ਸਗੋਂ ਆਪਣੀਆਂ ਸੋਚਾਂ ਵਿੱਚ ਨਿਕੰਮੇ ਬਣ ਗਏ ਅਤੇ ਉਹਨਾਂ ਦੇ ਬੁੱਧੀਹੀਣ ਮਨ ਹਨੇਰੇ ਹੋ ਗਏ। ਸੋ ਵਚਨ ਕੀ ਕਹਿੰਦਾ, ਇਹ ਉਹਨਾਂ ਲੋਕਾਂ ਦੇ ਲਈ ਗੱਲ ਹੋ ਰਹੀ ਆ। ਕਹਿੰਦਾ ਭਾਵੇਂ ਉਹਨਾਂ ਨੇ ਪਰਮੇਸ਼ਵਰ ਨੂੰ ਜਾਣ ਲਿਆ, ਜਾਣ ਬਹੁਤ ਸਾਰੇ ਲੋਕ ਆ, ਉਹਨਾਂ ਨੇ ਇੱਦਾਂ ਨਹੀਂ ਆ ਕਿ ਉਹ ਪਰਮੇਸ਼ਵਰ ਨੂੰ ਜਾਣਦੇ ਨਹੀਂ ਆ, ਉਹਨਾਂ ਨੇ ਪਰਮੇਸ਼ਵਰ ਨੂੰ ਜਾਣ ਲਿਆ ਆ, ਪਰ ਜਾਣ ਜਾਣਨ ਦੇ ਬਾਵਜੂਦ ਵੀ ਉਹਨਾਂ ਨੇ ਜਿੱਦਾਂ ਪਰਮੇਸ਼ਵਰ ਦੀ ਵਡਿਆਈ ਸੀਗੀ, ਜਿੱਦਾਂ ਵਡਿਆਈ ਕਰਨੀ ਚਾਹੀਦੀ ਸੀ, ਉਹਨਾਂ ਨੇ ਉੱਦਾਂ ਵਡਿਆਈ ਕੀਤੀ ਨਹੀਂ।
ਜਿਸ ਤਰੀਕੇ ਨਾਲ ਉਹਨਾਂ ਨੂੰ ਪਰਮੇਸ਼ਵਰ ਦੀ ਵਡਿਆਈ ਕਰਨੀ ਚਾਹੀਦੀ ਸੀ, ਪਰਮੇਸ਼ਵਰ ਦੀ ਮਹਿਮਾ ਕਰਨੀ ਚਾਹੀਦੀ ਸੀ, ਉਸ ਤਰੀਕੇ ਨਾਲ ਉਹਨਾਂ ਨੇ ਮਹਿਮਾ ਨਹੀਂ ਕੀਤੀ, ਨਾ ਉਹਦਾ ਧੰਨਵਾਦ ਕੀਤਾ। ਕਿੰਨਾ ਕੁਛ ਪਰਮੇਸ਼ਵਰ ਨੇ ਉਹਨਾਂ ਨੂੰ ਦਿੱਤਾ, ਪਰ ਉਹਨਾਂ ਨੇ ਧੰਨਵਾਦ ਨਹੀਂ ਕੀਤਾ। ਉਹ ਨਾ ਸ਼ੁਕਰੇ ਰਹੇ, ਬੇਸ਼ੁਕਰੇ ਹੋ ਗਏ। ਸੋ ਵਚਨ ਕੀ ਦੱਸਦਾ ਆ? ਕਹਿੰਦਾ ਆਪਣੀਆਂ ਸੋਚਾਂ ਵਿੱਚ ਨਿਕੰਮੇ ਬਣ ਗਏ। ਕਈ ਨਾ ਆਪਣੀਆਂ ਹੀ ਸੋਚਾਂ ਦੇ ਅਨੁਸਾਰ ਬਹੁਤ ਚੱਲਦੇ ਰਹਿੰਦੇ ਆ, ਆਪਣੀਆਂ ਜੁਗਤਾਂ ਲਾਉਂਦੇ ਰਹਿਣਾ, ਆਪਣੇ ਮਨ ਦੀਆਂ ਵਿਉਂਤਾਂ ਜਿਹੜੀਆਂ ਆ ਉਹ ਬਣਾਉਂਦੇ ਰਹਿਣਾ। ਤਾਂ ਕਹਿੰਦਾ ਨਾ ਉਹਦਾ ਧੰਨਵਾਦ ਕੀਤਾ, ਸਗੋਂ ਆਪਣੀਆਂ ਸੋਚਾਂ ਵਿੱਚ ਨਿਕੰਮੇ ਬਣ ਗਏ ਤੇ ਉਹਨਾਂ ਦੇ ਬੁੱਧੀਹੀਣ ਮਨ ਹਨੇਰੇ ਹੋ ਗਏ। ਸੋ ਕੀ ਹੋਇਆ ਜਦੋਂ ਉਹਨਾਂ ਨੇ ਪਰਮੇਸ਼ਵਰ ਨੂੰ ਜਾਣਿਆ, ਪਰ ਪਰਮੇਸ਼ਵਰ ਨੂੰ ਜਾਣਨ ਦੇ ਬਾਵਜੂਦ ਪਰਮੇਸ਼ਵਰ ਦੀ ਮਹਿਮਾ ਨਹੀਂ ਕੀਤੀ। ਉਹਨਾਂ ਨੂੰ ਪਤਾ ਸੀ ਇਹ ਸਭ ਬਰਕਤਾਂ ਪਰਮੇਸ਼ਵਰ ਦੇ ਵੱਲੋਂ, ਇਹ ਸਭ ਚੰਗਿਆਈਆਂ ਪਰਮੇਸ਼ਵਰ ਦੇ ਵੱਲੋਂ, ਪਰ ਉਹਨਾਂ ਨੇ ਧੰਨਵਾਦ ਨਹੀਂ ਕੀਤਾ। ਆਪਣੇ ਮਨ ਦੀਆਂ ਜੁਗਤਾਂ ਲਾਉਂਦੇ ਗਏ ਵੀ ਨਹੀਂ ਇਹ ਤਾਂ ਹੋਣਾ ਹੀ ਆ, ਇਹ ਹੋ ਗਿਆ, ਇੱਦਾਂ ਹੋ ਗਿਆ ਹੋਊ, ਉੱਦਾਂ ਹੋ ਗਿਆ ਹੋਊ, ਪਰ ਜਿੱਦਾਂ ਵਚਨ ਕਹਿੰਦਾ ਉੱਦਾਂ ਨਹੀਂ ਕੀਤਾ। ਤਾਂ ਕੀ ਹੋਇਆ? ਉਹਨਾਂ ਦੇ ਜਿਹੜੇ ਮਨ ਸੀਗੇ ਨਾ, ਬੁੱਧੀਹੀਣ ਮਨ ਸੀਗੇ, ਕਿਉਂਕਿ ਜੇ ਬੁੱਧ ਹੁੰਦੀ ਤਾਂ ਉਹ ਧੰਨਵਾਦ ਕਰਦੇ, ਸ਼ੁਕਰ ਕਰਦੇ, ਪਰ ਉਹਨਾਂ ਦੇ ਜਿਹੜੇ ਬੁੱਧੀਹੀਣ ਮਨ ਆ ਉਹ ਹਨੇਰੇ ਹੋ ਗਏ, ਅਗਿਆਨੀ ਬਣ ਗਏ। ਉਹ ਹਨੇਰਾ ਸ਼ੋਅ ਕਰਦਾ ਆ ਜਿਹੜਾ ਬੰਦਾ ਅਗਿਆਨੀ ਆ, ਜਿਹਨੂੰ ਕੋਈ ਗਿਆਨ ਨਹੀਂ ਆ। ਤਾਂ ਵਰਡ ਆਫ ਗੋਡ ਸੇਜ਼ ਕਿ ਉਹਨਾਂ ਦੇ ਮਨ ਜਿਹੜੇ ਸੀ, ਬੁੱਧੀਹੀਣ ਮਨ ਜਿਹੜੇ ਸੀ, ਉਹ ਹਨੇਰੇ ਹੋ ਗਏ। ਉਹ ਆਪ ਨੂੰ ਬੁੱਧੀਮਾਨ ਮੰਨ ਕੇ ਮੂਰਖ ਬਣ ਗਏ। ਜਿਹੜੇ ਲੋਕੀ ਪਰਮੇਸ਼ਵਰ ਦੇ ਕੰਮਾਂ ਵਿੱਚ ਭਰੋਸਾ ਨਹੀਂ ਰੱਖਦੇ, ਜਿਹੜੇ ਲੋਕੀ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਨਹੀਂ ਚੱਲਦੇ, ਜਿਹੜੇ ਲੋਕੀ ਪਰਮੇਸ਼ਵਰ ਦੀ ਮਹਿਮਾ ਨਹੀਂ ਕਰਦੇ, ਵਚਨ ਉਹਨਾਂ ਨੂੰ ਪਹਿਲਾਂ ਤਾਂ ਬੁੱਧੀਹੀਨ ਦੱਸਦਾ ਹੈ, ਫਿਰ ਉਹ ਕੀ ਕਹਿੰਦਾ, ਮੂਰਖ ਬਣ ਗਏ ਉਹ ਲੋਕੀ। ਇਹ ਮੂਰਖਤਾਈ ਆ। ਅਗਰ ਅਸੀਂ ਪ੍ਰਾਰਥਨਾ ਨਹੀਂ ਕਰਦੇ ਤਾਂ ਮੂਰਖਤਾਈ ਆ। ਅਗਰ ਅਸੀਂ ਸ਼ੁਕਰਗੁਜ਼ਾਰੀ ਨਹੀਂ ਕਰਦੇ ਤਾਂ ਮੂਰਖਤਾਈ ਆ। ਅਗਰ ਅਸੀਂ ਪਰਮੇਸ਼ਵਰ ਨੂੰ, ਪਰਮੇਸ਼ਵਰ ਦੇ ਕੰਮਾਂ ਨੂੰ ਸਮਝਣ ਤੇ ਦੇਖਣ ਦੇ ਵਿੱਚ ਅਸੀਂ ਕੋਈ ਇੰਟਰਸਟ ਨਹੀਂ ਲੈ ਰਹੇ, ਜਦ ਕਿ ਅਸੀਂ ਜਾਣਦੇ ਹਾਂ ਪਰਮੇਸ਼ਵਰ ਦੇ ਬਾਰੇ ਵਿੱਚ, ਸੁਣਿਆ ਹੈ ਪਰਮੇਸ਼ਵਰ ਦੇ ਬਾਰੇ ਵਿੱਚ, ਤਦ ਵੀ ਵਚਨ ਉਹਨਾਂ ਨੂੰ ਮੂਰਖ ਦੱਸਦਾ ਆ ਜਿਹੜੇ ਪਰਮੇਸ਼ਵਰ ਦੇ ਵਿੱਚ ਦਿਲਚਸਪੀ ਨਹੀਂ ਰੱਖਦੇ। ਅਤੇ ਅਬਿਨਾਸੀ ਪਰਮੇਸ਼ਵਰ ਦੇ ਪ੍ਰਤਾਪ ਨੂੰ ਨਾਸਵਾਨ ਮਨੁੱਖ ਅਤੇ ਪੰਛੀਆਂ ਅਤੇ ਚੌਪਾਇਆਂ ਅਤੇ ਘਿਸਰਨ ਵਾਲੇ ਜੀ ਜੰਤ ਦੇ ਰੂਪ ਦੀ ਮੂਰਤ ਨਾਲ ਵਟਾ ਦਿੱਤਾ। ਅਬਿਨਾਸ਼ੀ, ਜਿਹੜਾ ਕਦੀ ਨਾਸ਼ ਨਹੀਂ ਹੁੰਦਾ, ਜਿਹੜਾ ਕਦੀ ਖਤਮ ਨਹੀਂ ਹੁੰਦਾ, ਅਬਿਨਾਸ਼ੀ। ਕਹਿੰਦਾ ਅਬਿਨਾਸ਼ੀ ਪਰਮੇਸ਼ਵਰ ਦੇ ਪ੍ਰਤਾਪ ਨੂੰ, ਉਹ ਪਰਮੇਸ਼ਵਰ ਜਿਹੜਾ ਕਦੀ ਖਤਮ ਨਹੀਂ ਹੁੰਦਾ, ਜਿਹਨੂੰ ਜਿਹਦੇ ਬਾਰੇ ਵਿੱਚ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਪਰਮੇਸ਼ਵਰ ਨੂੰ ਕੈਦ ਨਹੀਂ ਕੀਤਾ ਜਾ ਸਕਦਾ, ਪਰਮੇਸ਼ਵਰ ਨੂੰ ਆਕਾਰ ਵਿੱਚ ਨਹੀਂ ਢਾਲਿਆ ਜਾ ਸਕਦਾ। ਉਸ ਅਬਿਨਾਸੀ ਪਰਮੇਸ਼ਵਰ ਨੂੰ ਨਾਸਵਾਨ ਮਨੁੱਖ ਤੇ ਪੰਛੀਆਂ ਤੇ ਚੌਪਾਇਆਂ ਤੇ ਘਿਸਰਨ ਵਾਲੇ ਜੀ ਜੰਤੀਆਂ ਜੰਤੂਆਂ ਦੇ ਰੂਪ ਦੇ ਮੂਰਤ ਵਿੱਚ ਵਟਾ ਦਿੱਤਾ। ਸੋ ਉਸ ਪਰਮੇਸ਼ਵਰ ਦਾ ਜਿਹੜਾ ਜਲਾਲ ਸੀਗਾ ਉਹ ਕਿੰਨਾ ਚੀਜ਼ਾਂ ਨੂੰ ਦੇ ਦਿੱਤਾ? ਕਿਸੇ ਨੇ ਜੀਵ ਜੰਤੂ ਨੂੰ ਦੇ ਦਿੱਤਾ, ਕਿਸੇ ਨੇ ਕਿਸੇ ਮਨੁੱਖ ਨੂੰ ਦੇ ਦਿੱਤਾ। ਮਤਲਬ ਉਹ ਮਹਿਮਾ ਜਿਹੜੀ ਪਰਮੇਸ਼ਵਰ ਦੀ ਸੀ ਉਹਨੂੰ, ਓਕੇ।
ਮੈਂ ਕਿਵੇਂ ਸਮਝਾਵਾਂ, ਪਰਮੇਸ਼ਵਰ ਆ, ਉਹਦੀ ਮੂਰਤ ਨਹੀਂ ਬਣਾਈ ਜਾ ਸਕਦੀ, ਪਰ ਕਿਸੇ ਨੇ ਇੱਕ ਰੁੱਖ ਦੀ ਮੂਰਤ ਬਣਾ ਲਈ ਤੇ ਉਹਨੂੰ ਪੂਜਣਾ ਸ਼ੁਰੂ ਕਰ ਦਿੱਤਾ ਤੇ ਉਹ ਕਹਿ ਰਿਹਾ ਕਿ ਇਹ ਹੀ ਮੇਰਾ ਪਰਮੇਸ਼ਵਰ ਆ। ਪਰ ਰੁੱਖ ਜਿਹੜਾ ਆ ਉਹ ਸੁੱਕ ਜਾਂਦਾ ਆ, ਰੁੱਖ ਨੂੰ ਕੀੜਾ ਲੱਗ ਜਾਂਦਾ ਆ, ਰੁੱਖ ਹਨੇਰੀ ਆਉਣ ਤੇ ਡਿੱਗ ਜਾਂਦਾ ਆ, ਅੱਗ ਲੱਗਣ ਤੇ ਜਲ ਜਾਂਦਾ ਆ, ਪਰ ਤੁਸੀਂ ਉਹਨੂੰ ਪਰਮੇਸ਼ਵਰ ਨਹੀਂ ਮੰਨ ਸਕਦੇ, ਕਿਉਂਕਿ ਪਰਮੇਸ਼ਵਰ ਦੇ ਉੱਤੇ ਨਾ ਹਵਾ ਦਾ ਅਸਰ, ਨਾ ਪਾਣੀ ਦਾ ਅਸਰ, ਨਾ ਅੱਗ ਦਾ ਅਸਰ, ਨਾ ਸਮੇਂ ਦਾ ਅਸਰ, ਨਾ ਮੌਸਮ ਦਾ ਅਸਰ। ਸੋ ਕਿਸੇ ਨੇ ਅਗਰ ਤੁਸੀਂ ਕਿਸੇ ਮਨੁੱਖ ਨੂੰ ਪਰਮੇਸ਼ਵਰ ਦਾ ਦਰਜਾ ਦੇ ਰਹੇ ਹੋ, ਕਿਸੇ ਵੀ ਮਨੁੱਖ ਨੂੰ, ਤਾਂ ਮਨੁੱਖ ਜਿਹੜਾ ਆ ਜੰਮਦਾ ਤੇ ਮਰਦਾ ਆ, ਨਾਸ਼ ਹੁੰਦਾ ਆ, ਮਨੁੱਖ ਬਿਮਾਰ ਹੁੰਦਾ ਆ, ਮਨੁੱਖ ਦੇ ਮਨ ਵਿੱਚ ਕਈ ਤਰ੍ਹਾਂ ਦੇ ਪਾਪ ਆਉਂਦੇ ਆ, ਮਨੁੱਖ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ, ਪਰ ਪਰਮੇਸ਼ਵਰ ਦੇ ਨਾਲ ਇਦਾਂ ਦਾ ਕੁਝ ਵੀ ਨਹੀਂ ਹੁੰਦਾ। ਪਰਮੇਸ਼ਵਰ ਸਦਾ ਦੇ ਲਈ ਆ, ਉਹ ਸਦਾ ਦਾ ਪਰਮੇਸ਼ਵਰ ਆ। ਤਾਂ ਵਚਨ ਸਾਨੂੰ ਇਦਾਂ ਕਹਿੰਦਾ ਆ ਕਿ ਪਰਮੇਸ਼ਵਰ ਨੂੰ ਇਸ ਗੱਲ ਦਾ ਗਿਲਾ ਆ, ਕਹਿੰਦਾ ਉਹ ਮੂਰਖ ਬਣ ਗਏ ਆਪਣੀ ਬੁੱਧੀ ਬੁੱਧੀ ਦੇ ਹਿਸਾਬ ਦੇ ਨਾਲ, ਅਤੇ ਅਬਿਨਾਸੀ ਪਰਮੇਸ਼ਵਰ ਦੇ ਪ੍ਰਤਾਪ ਨੂੰ, ਜਿਹੜੀ ਮਹਿਮਾ ਪਰਮੇਸ਼ਵਰ ਦੀ ਆ, ਜਿਹੜਾ ਜਲਾਲ ਪਰਮੇਸ਼ਵਰ ਦਾ ਹੈ, ਜਿਹੜਾ ਪ੍ਰਤਾਪ ਆ ਉਹਦਾ, ਉਸ ਪ੍ਰਤਾਪ ਨੂੰ ਨਾਸਵਾਨ ਮਨੁੱਖਾਂ, ਪੰਛੀਆਂ ਤੇ ਚੌਪਾਇਆਂ ਤੇ ਘਿਸਰਨ ਵਾਲਿਆਂ ਜੀਅ ਜੰਤੂਆਂ ਦੇ ਰੂਪ ਦੀ ਮੂਰਤ ਨਾਲ ਵਟਾ ਦਿੱਤਾ। ਘਿਸਰਨ ਵਾਲੇ ਕੋਈ ਰੀਂਗ ਕੇ ਚੱਲਦੇ ਆ, ਸੋ ਕੋਈ ਸਨੇਕ ਨੂੰ ਜਿਹੜਾ ਆ ਉਹ ਮੰਨਣ ਲੱਗ ਗਿਆ, ਕੋਈ ਜੀਵ ਜੰਤੂਆਂ ਨੂੰ, ਜਾਨਵਰਾਂ ਨੂੰ ਜਿਹੜਾ ਆ ਮੰਨਣਾ ਸ਼ੁਰੂ ਕਰ ਦਿੱਤਾ। ਪਰ ਜੋ ਪਰਮੇਸ਼ਵਰ ਆ, ਉਸ ਪਰਮੇਸ਼ਵਰ ਦੇ ਵੱਲ ਨੂੰ, ਜਿਹੜਾ ਅਬਿਨਾਸੀ ਪਰਮੇਸ਼ਵਰ ਆ, ਉਸ ਪਰਮੇਸ਼ਵਰ ਤੋਂ ਦੂਰ ਹੋ ਗਏ। ਸੋ ਜਿਵੇਂ ਜਦੋਂ ਮੋਜ਼ਸ, ਮੂਸਾ ਨਬੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਗਿਆ ਪਹਾੜੀ ਦੇ ਉੱਤੇ, ਸਿਨਈ ਪਰਬਤ ਦੇ ਉੱਤੇ, ਤੇ ਪਰਮੇਸ਼ਵਰ ਨੇ ਉਹਨੂੰ ਹੁਕਮਨਾਮੇ ਦਿੱਤੇ, ਔਰ ਜਦੋਂ ਆਇਆ ਤੇ ਉਹਨੇ ਥੱਲੇ ਆਣ ਕੇ ਕੀ ਦੇਖਿਆ ਕਿ ਲੋਕਾਂ ਨੇ ਆਪਣੇ ਲਈ ਇੱਕ ਵੱਛਾ ਜਿਹੜਾ ਆ ਉਹ ਤਿਆਰ ਕੀਤਾ। ਐਕਚੁਅਲੀ ਲੋਕਾਂ ਨੇ ਵੱਛਾ ਤਿਆਰ ਨਹੀਂ ਕੀਤਾ ਸੀ, ਲੋਕਾਂ ਨੇ ਆਪਣਾ ਸੋਨਾ ਲੈ ਕੇ ਤੇ ਉਹਨੂੰ ਦੇ ਦਿੱਤਾ ਹਰੂਨ ਨੂੰ, ਔਰ ਉਹਨੇ ਜਦੋਂ ਅੱਗ ਦੇ ਵਿੱਚ ਸੁੱਟਿਆ ਤੇ ਉਹ ਇੱਕ ਵੱਛੇ ਦਾ ਰੂਪ ਬਣ ਕੇ ਬਾਹਰ ਨਿਕਲਿਆ। ਸੋ ਇਹ ਇੱਕ ਡੂੰਘਾ ਭੇਤ ਹੈ ਕਿ ਉਹ ਵੱਛੇ ਦਾ ਹੀ ਰੂਪ ਕਿਉਂ ਬਣਿਆ। ਤਾਂ ਸ਼ੋਰਲੀ ਮੈਂ ਸੂਨ ਇਸ ਭੇਤ ਨੂੰ ਵੀ ਜਿਹੜਾ ਆ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਉਹ ਵੱਛਾ ਹੀ ਕਿਉਂ ਬਣ ਕੇ ਨਿਕਲਿਆ, ਹੋਰ ਕੁਝ ਕਿਉਂ ਨਹੀਂ ਬਣਿਆ। ਤਾਂ ਪਰ ਉਹਨਾਂ ਲੋਕਾਂ ਨੇ ਉਹ ਉਹਦੀ ਜਦੋਂ ਉਹਨੇ ਦੂਰੋਂ ਹੀ ਸੁਣਿਆ ਕਿ ਬੜੀ ਆਵਾਜ਼ ਆ ਰਹੀ ਆ ਤੇ ਇਹ ਆਵਾਜ਼ ਜਿਹੜੀ ਆ ਉਹ ਅਜੀਬ ਤਰ੍ਹਾਂ ਦੀ ਆਵਾਜ਼ ਆ, ਕੋਈ ਰੋਣੇ ਦੀ ਆਵਾਜ਼ ਨਹੀਂ ਆ। ਤੇ ਜਦੋਂ ਉਹਨੇ ਆਣ ਕੇ ਦੇਖਿਆ ਤੇ ਲੋਕੀ ਉਸ ਵੱਛੇ ਦੀ ਜਿਹੜੀ ਸੀ ਪੂਜਾ ਕਰ ਰਹੇ ਸੀ, ਉੱਥੇ ਜਸ਼ਨ ਮਨਾ ਰਹੇ ਸੀ, ਉਹਦੇ ਦੁਆਲੇ ਉਹਦੀ ਵਰਸ਼ਿਪ ਕਰ ਰਹੇ ਸੀਗੇ। ਤਾਂ ਉਹਨੇ ਗੁੱਸੇ ਦੇ ਵਿੱਚ ਉਹ ਜਿਹੜੀਆਂ ਫੱਟੀਆਂ ਪਰਮੇਸ਼ਵਰ ਨੇ ਉਹਨੂੰ ਦਿੱਤੀਆਂ ਸੀਗੀਆਂ, ਉਹਨੇ ਉਹ ਭੰਨ ਸਿੱਟੀਆਂ। ਉਹ ਪੱਟੀਆਂ ਜਿਹੜੀਆਂ ਸੀ ਪੱਥਰ ਦੀਆਂ, ਜਿਨ੍ਹਾਂ ਉੱਤੇ ਹੁਕਮ ਉਕਰੇ ਹੋਏ ਸੀ। ਉਹਨੂੰ ਗੁੱਸਾ ਆਇਆ ਕਿ ਲੋਕਾਂ ਨੇ ਇਹ ਕੀ ਕੀਤਾ ਕਿ ਅਵਿਨਾਸੀ ਪਰਮੇਸ਼ਵਰ ਨੂੰ ਛੱਡ ਦਿੱਤਾ, ਜਿਹੜਾ ਪਰਮੇਸ਼ਵਰ ਇਹਨਾਂ ਨੂੰ ਮਿਸਰ ਵਿੱਚੋਂ ਕੱਢ ਕੇ ਲਿਆਇਆ, ਉਹ ਪਰਮੇਸ਼ਵਰ ਜਿਹੜਾ ਇਹਨਾਂ ਦੇ ਲਈ ਇੰਨੇ ਇੰਨੇ ਇੰਤਜ਼ਾਮ ਕਰ ਰਿਹਾ ਆ, ਜਿਹੜਾ ਉਜਾੜਾਂ ਵਿੱਚ ਇਹਨਾਂ ਨੂੰ ਮੰਨਾ।